ਹਾਂਜੀ, ਸਤਿ ਸ਼੍ਰੀ ਅਕਾਲ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਸਾਡੇ YouTube channel The Classy Collection ਤੇ, ਔਰ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅੱਜ ਫਿਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਬਹੁਤ ਹੀ ਵਧੀਆ ਜਿਹੀ ਕਲੈਕਸ਼ਨ। ਤੇ ਜਿਸ ਤਰ੍ਹਾਂ ਤੁਸੀਂ ਬਾਕੀ ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਦੇ ਹੋ, ਪਲੀਜ਼ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਜਿਹੜੀਆਂ ਭੈਣਾਂ ਸਾਨੂੰ The Classy Collection channel ਤੋਂ ਦੇਖ ਰਹੀਆਂ ਨੇ, ਤਾਂ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੇਕਰ ਤੁਸੀਂ ਸਾਨੂੰ ਇੰਸਟਾ ਤੇ ਫੋਲੋ ਕਰਨਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਹੈ The Classy Collection one. ਔਰ ਜੇਕਰ ਤੁਸੀਂ ਕਢਾਈ ਦੇ ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਲੇਟੈਸਟ ਕਢਾਈ ਦੇ ਸਾਰੇ ਡਿਜ਼ਾਈਨ ਹੈਗੇ ਜੀ ਆਪਣਾ ਨਿਊ ਚੈਨਲ ਜੋ ਹੈਗਾ Virsa silai kadhai ਤੇ, ਉੱਥੇ ਤੁਹਾਨੂੰ ਐਮਬ੍ਰੋਇਡਰੀ ਦੇ ਸਾਰੇ ਡਿਜ਼ਾਈਨ ਮਿਲ ਜਾਣਗੇ। ਓਕੇ ਜੀ, ਅੱਜ ਦੀ ਵੀਡੀਓ ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੂਟ ਨੇਗੇ, ਆਪਾਂ ਥੋੜੇ ਟਾਈਮ ਬਾਅਦ ਇਹ ਵਾਲੀ ਵੀਡੀਓ ਅਪਲੋਡ ਕਰ ਦਿਆਂਗੇ। ਮਸਲੀਨ ਦੇ ਪ੍ਰਿੰਟਡ ਸੋਹਣੇ ਦੁਪੱਟਿਆਂ ਦੇ ਨਾਲ ਪਲੇਨ ਮਸਲੀਨ ਦੇ ਸੂਟ, ਬਿਲਕੁਲ ਪਿਓਰ ਮਸਲੀਨ ਫੈਬਰਿਕ ਹੋਊਗੀ ਦੁਪੱਟਿਆਂ ਦਾ ਵੀ ਔਰ ਸੂਟਾਂ ਦਾ ਵੀ। ਬਹੁਤ ਸੋਹਣੇ ਡਿਜ਼ਾਈਨ ਨੇ, ਪਲੇਨ ਸੂਟ ਨੇ। ਇਹਨਾਂ ਦੇ ਉੱਪਰ ਤੁਸੀਂ ਕੱਟ ਵਰਕ ਜਾਂ ਕਿੱਦਾਂ ਦੀ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ ਤੇ ਐਵੇਂ ਵੀ ਪਰਚੇਜ ਕਰ ਸਕਦੇ ਹੋ। ਤੁਹਾਨੂੰ ਦਿਖਾਉਂਦੇ ਆ ਕਲਰ ਔਰ ਡਿਜ਼ਾਈਨ ਇਹਨਾਂ ਸੂਟਾਂ ਦੇ ਵਿੱਚ। ਬਹੁਤ ਹੀ ਸੋਹਣੇ ਸੂਟ ਨੇ ਜੀ। ਸਭ ਤੋਂ ਫਸਟ ਫੈਬਰਿਕ ਜਿੱਦਾਂ ਤੁਹਾਨੂੰ ਦੱਸਿਆ ਬਿਲਕੁਲ ਪਿਓਰ ਸੌਫਟ ਵਾਲੀ ਮਸਲੀਨ ਆ। ਇੱਕ ਹੁੰਦੀ ਆ ਹਾਰਡ ਮਸਲੀਨ, ਜੇਕਰ ਇਹਦੀ ਗੱਲ ਕਰੀਏ ਤਾਂ ਬਿਲਕੁਲ ਪਿਓਰ ਹੈ ਜੀ, ਸੌਫਟ। ਤੁਸੀਂ ਫੈਬਰਿਕ ਦੇਖ ਸਕਦੇ ਹੋ, ਕੋਈ ਬੁਰ ਨਹੀਂ, ਕੋਈ ਕਲਰ ਨਹੀਂ ਜਾਣਾ, ਕੋਈ ਸ਼ਰਿੰਕ ਨਹੀਂ ਹੋਣਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਕਲਰ ਦੇਖੋ ਬਹੁਤ ਹੀ ਪਿਆਰਾ। ਇਸ ਦੇ ਨਾਲ ਦੁਪੱਟਾ ਦਿਖਾਉਂਦੇ ਆ ਤੁਹਾਨੂੰ, ਪੂਰੇ ਵੱਡੇ ਪਨੇ ਦਾ ਦੁਪੱਟਾ ਆਊਗਾ, ਪਿਓਰ ਮਸਲੀਨ ਦਾ ਦੁਪੱਟਾ ਜੀ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ। ਪੂਰਾ ਫਸਟ ਸੂਟ ਇਹ ਹੋ ਗਿਆ ਜੀ। ਅਗਲਾ ਡਿਜ਼ਾਈਨ, ਦੁਪੱਟੇ ਸਾਰੇ ਹੀ ਪਿਓਰ ਮਸਲੀਨ ਦੇ ਰਹਿਣਗੇ, ਜਿਹੜੇ ਵਧੀਆ ਹੈਵੀ ਸੂਟਾਂ ਦੇ ਨਾਲ ਦੁਪੱਟੇ ਆਉਂਦੇ ਆ। ਸਾਹਿਬਾ ਦੇ ਦੁਪੱਟੇ ਨੇ, ਕੋਈ ਸਾਹਿਬਾ ਦਾ ਹੈ, ਕੋਈ ਗੰਗਾ ਦਾ ਹੈ। ਬਹੁਤ ਹੀ ਵਧੀਆ ਦੁਪੱਟੇ ਨੇ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਜੀ, ਲੈ ਸਕਦੇ ਹੋ। ਇਸ ਦੇ ਨਾਲ ਇਹ ਵਾਲਾ ਸੂਟ ਹੈ ਜੀ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਡਾਰਕ ਦੇ ਵਿੱਚ। ਤੁਸੀਂ ਇਹ ਵਾਲਾ ਵੀ ਪਰਚੇਜ਼ ਕਰ ਸਕਦੇ ਹੋ। ਇਹਨਾਂ ਸੂਟਾਂ ਨੂੰ ਤੁਸੀਂ ਪਲੇਨ ਲੈਸਿਸ ਦੇ ਡਿਜ਼ਾਈਨ ਦੇ ਕੇ ਜਾਂ ਥੋੜਾ ਬਹੁਤਾ ਕੱਟ ਵਰਕ ਕਰਵਾ ਕੇ ਬਹੁਤ ਹੀ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਅੱਗੇ ਬਹੁਤ ਹੀ ਪਿਆਰਾ ਜਿਹਾ ਕਲਰ, ਇਸ ਨਾਲ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਉਸ ਤੋਂ ਵੀ ਵਧੀਆ। ਦੁਪੱਟੇ ਦੀ ਫਿਨਿਸ਼ਿੰਗ ਦੇਖੋ, ਤੁਹਾਨੂੰ ਫਿਨਿਸ਼ਿੰਗ ਤੋਂ ਹੀ ਪਤਾ ਚੱਲ ਜਾਣਾ ਵੀ ਇਹ ਸਿੰਪਲ ਦੁਪੱਟੇ ਨਹੀਂ ਹੈ। ਬ੍ਰਾਂਡ ਗੰਗਾ ਜਾਂ ਸਾਹਿਬਾ, ਗੰਗਾ ਸਾਹਿਬਾ ਦੋਨੋਂ ਬ੍ਰਾਂਡਾਂ ਦੇ ਦੁਪੱਟੇ ਨੇ, ਨਾਲ ਪਿਓਰ ਮਸਲੀਨ ਦੇ ਸੂਟ ਨੇ ਜੀ।
ਅੱਗੇ ਮਸਟਰਡ ਕਲਰ ਦੇ ਨਾਲ ਮਹਿੰਦੀ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ, ਸਟਾਈਲਿਸ਼ ਦੁਪੱਟੇ ਨੇ ਸਾਰੇ। ਮਹਿੰਦੀ ਕਲਰ ਦਾ ਦੁਪੱਟਾ ਇਸ ਦੇ ਨਾਲ, ਮਸਟਰਡ ਦੇ ਨਾਲ ਮਹਿੰਦੀ ਦਾ ਕੰਟਰਾਸਟ ਬਹੁਤ ਹੀ ਪਿਆਰਾ ਲੱਗਦਾ ਜੀ। ਜੇਕਰ ਗੱਲ ਕਰੀਏ ਤਾਂ ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪਊਗਾ ਜੀ ਅੱਠ ਸੌ ਪੰਜਾਹ ਰੁਪਏ ਦਾ, ਵਿਦ ਦੁਪੱਟਾ ਵਿਦ ਸੂਟ ਅੱਠ ਸੌ ਪੰਜਾਹ ਰੁਪਏ ਦਾ ਸੈੱਟ ਪਊਗਾ ਜੀ। ਗੱਲ ਕਰੀਏ ਫੈਬਰਿਕ ਦੇ ਤਾਂ ਬਿਲਕੁਲ ਏ ਵਨ ਕੁਆਲਿਟੀ ਦੇ ਵਿੱਚ ਫੈਬਰਿਕ ਆ। ਤੁਸੀਂ ਬੇਝਿਜਕ ਹੋ ਕੇ ਇਹ ਵਾਲੇ ਜਿਹੜੇ ਸੂਟ ਨੇ ਪਰਚੇਜ਼ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਕੋਲ ਵੀ ਗਏ ਨੇ, ਤੁਸੀਂ ਸ਼ਾਇਦ ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਨੇ ਦੇਖਦੀਆਂ ਹੋਣੀਆਂ, ਉਹਨਾਂ ਦਾ ਜੋ ਫੀਡਬੈਕ ਹੁੰਦਾ, ਬਹੁਤ ਜ਼ਿਆਦਾ ਵਧੀਆ ਸੂਟ ਨੇ ਇਹ ਵਾਲੇ। ਅੱਗੇ ਇਹ ਵਾਲਾ ਕਲਰ ਹੈ, ਬਹੁਤ ਹੀ ਸੋਹਣਾ ਜਿਹਾ ਕਲਰ, ਗਾਜਰੀ ਜਿਹੀ ਟੋਨ ਦੇ ਵਿੱਚ ਹੈ ਤੇ ਇਸ ਨਾਲ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਅਗਲਾ ਡਿਜ਼ਾਈਨ ਮਹਿੰਦੀ ਗ੍ਰੀਨ ਸ਼ੇਡ ਹੈ ਤੇ ਨਾਲ ਦੁਪੱਟਾ ਵੀ ਬਹੁਤ ਹੀ ਵਧੀਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਜੀ ਤੇ ਸਾਡੇ WhatsApp number ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ, ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ, ਇਹਨਾਂ ਨੰਬਰਾਂ ਦੇ ਉੱਪਰ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਚੈੱਕ ਕਰਵਾ ਸਕਦੇ ਹੋ ਵੀ ਇਹ ਵਾਲੇ ਸੂਟ ਸਟਾਕ ਦੇ ਵਿੱਚ ਹੈਗੇ ਆ। ਜੇਕਰ ਹੈਗੇ ਆ ਤਾਂ ਤੁਹਾਨੂੰ ਆਪਾਂ ਨਾਲ ਦੀ ਨਾਲ ਰਿਪਲਾਈ ਕਰਾਂਗੇ। ਤੇ ਉਸ ਤੋਂ ਬਾਅਦ ਆਪਣੇ ਸੇਮ ਹੀ ਨੰਬਰ ਨੇ ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ, ਇਹੀ ਆਪਣਾ ਗੂਗਲ ਪੇ ਨੰਬਰ ਹੈ। ਤੁਸੀਂ ਇਸ ਨੰਬਰ ਤੇ ਪੇਮੈਂਟ ਕਰਕੇ ਇਹ ਵਾਲੇ ਸੂਟ ਲੈ ਸਕਦੇ ਹੋ। ਗ੍ਰੇ ਦੇ ਵਿੱਚ ਬਹੁਤ ਹੀ ਸੋਹਣਾ ਦੁਪੱਟਾ, ਗ੍ਰੇ ਐਂਡ ਮਹਿਰੂਨ the contrast, ਬਹੁਤ ਪਿਆਰਾ ਸੂਟ ਹੈ, ਦੇਖ ਸਕਦੇ ਹੋ। Palazzo suit, frock suit, salwar suit, ਜਿੱਦਾਂ ਦੇ ਵੀ ਤੁਸੀਂ ਰੈਡੀ ਕਰ ਸਕਦੇ ਹੋ। ਪੰਜ ਮੀਟਰ ਫੈਬਰਿਕ ਹੋਊਗਾ, ਬਹੁਤ ਹੀ ਸੋਹਣਾ। ਗੱਲ ਕਰੀਏ ਲਾਈਨਿੰਗ ਦੀ ਤਾਂ ਕੋਈ ਰਿਕੁਆਇਰਮੈਂਟ ਨਹੀਂ ਹੈ, ਕਿਉਂਕਿ ਟਰਾਂਸਪੇਰੈਂਟ ਬਿਲਕੁਲ ਵੀ ਨਹੀਂ ਹੈ। ਜੇਕਰ ਫਿਰ ਵੀ ਤੁਸੀਂ, ਕਿਉਂਕਿ ਫੈਬਰਿਕ ਵਧੀਆ ਵਾਲਾ ਫੈਬਰਿਕ ਆ, ਥੋੜ੍ਹਾ ਬਹੁਤਾ ਤੁਸੀਂ ਫਿਨਿਸ਼ਿੰਗ ਦੇ ਲਈ ਲਗਾਉਣਾ ਚਾਹੁੰਦੇ ਤਾਂ ਓਨਲੀ ਸ਼ਰਟ ਤੇ ਵੀ ਲਗਾ ਸਕਦੇ ਹੋ, ਤੁਹਾਡੀ ਚੋਇਸ ਆ। ਇਹ ਵੀ ਗ੍ਰੇ ਟੋਨ ਦੇ ਵਿੱਚ ਆ ਕਲਰ, ਬਟ ਗ੍ਰੇ ਦੇ ਵਿੱਚ ਗ੍ਰੀਨਿਸ਼ ਜਿਹੀ ਥੋੜ੍ਹੀ ਝਲਕ ਪੈਂਦੀ ਆ ਇਸਦੀ।
ਇਸ ਦੇ ਨਾਲ ਇਹ ਵਾਲਾ ਦੁਪੱਟਾ ਹੈ ਜੀ। ਸਿੰਪਲ ਪਾਈਪਿੰਗ ਲਗਾਓ ਤਾਂ ਵੀ ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ। ਥੋੜਾ ਬਹੁਤਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ, ਐਵੇਂ ਵੀ ਵੇਅਰ ਕਰ ਸਕਦੇ ਹੋ ਸਿੰਪਲੀ ਸਟਿਚ ਕਰਕੇ, ਕਿਉਂਕਿ ਦੁਪੱਟਿਆਂ ਦੀ ਫਿਨਿਸ਼ਿੰਗ ਇੰਨੀ ਵਧੀਆ ਦਿੰਦੇ ਨੇ ਦੁਪੱਟੇ ਲੁੱਕ ਕਿ ਪਲੇਨ ਸੂਟ ਵੀ ਤੁਹਾਨੂੰ ਬਹੁਤ ਸੋਹਣਾ ਜਚੂਗਾ। ਇਹ ਵੀ ਗ੍ਰੇ ਟੋਨ ਦੇ ਵਿੱਚ ਹੈ। ਗ੍ਰੇ ਟੋਨ ਦੇ ਵਿੱਚ ਕਾਫੀ ਸਾਰੇ ਕਲਰ ਨੇ ਥੋੜੇ ਥੋੜੇ ਫਰਕ ਦੇ ਨਾਲ। ਇਸ ਦਾ ਦੁਪੱਟਾ ਵੀ ਬਹੁਤ ਪਿਆਰਾ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੈ ਜੀ, ਅੱਠ ਸੌ ਪੰਜਾਹ ਰੁਪਏ। ਬਹੁਤ ਹੀ ਸੋਹਣਾ ਦੁਪੱਟਾ ਤੇ ਸੂਟ। ਅੱਗੇ ਲਾਈਟ ਵਾਈਨ ਕਲਰ, ਫਿਰੋਜੀ ਦੇ ਨਾਲ ਕੰਟਰਾਸਟ ਲਾਈਟ ਵਾਈਨ ਦਾ ਜਿੱਦਾਂ ਦਾ ਫਲਾਵਰ ਹੈ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈ ਜੀ, ਦੇਖ ਸਕਦੇ ਆ। ਪਿਸਤਾ ਕਲਰ। ਅੱਗੇ ਆ ਗਿਆ ਜੀ ਪਿਸਤਾ। ਪਿਸਤਾ ਦੇ ਨਾਲ ਗ੍ਰੇ ਦੁਪੱਟਾ, ਜਿਸ ਦੇ ਵਿੱਚ ਪਿਸਤਾ ਦਾ ਕੰਟਰਾਸਟ ਹੈ ਜੀ। ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਇਹ ਕਲਰ ਸਾਰੇ ਐਵੇਂ ਦੇ ਨੇ, ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਕੋਈ ਵੀ ਵੇਅਰ ਕਰ ਸਕਦੇ ਨੇ। ਬਹੁਤ ਹੀ ਸੋਹਣੇ ਜਿਹੇ ਕਲਰ ਨੇ ਤੇ ਸੋਬਰ ਜਿਹੇ ਸੂਟ ਨੇ। ਅੱਗੇ ਮਸਟਰਡ ਦੇ ਵਿੱਚ, ਇਹ ਪੇਠੀਆ ਜੀ ਟੋਨ ਦੇ ਵਿੱਚ ਆ, ਥੋੜਾ ਪਿਓਰ ਮਸਟਰਡ ਨਹੀਂ ਹੈ। ਇਸ ਦੇ ਨਾਲ ਇਹ ਵਾਲਾ ਦੁਪੱਟਾ। ਇਹ ਲਾਸਟ ਹੈ ਜੀ ਇਸ ਦੇ ਵਿੱਚ।
ਹਾਂਜੀ, ਇਹ ਸੀ ਅੱਜ ਵਾਲੇ ਮਸਲੀਨ ਦੇ ਸੂਟ ਦੁਪੱਟੇ, ਪਲੇਨ ਸੂਟ ਦੇ ਵਿਦ ਪ੍ਰਿੰਟਡ ਦੁਪੱਟੇ। ਬਹੁਤ ਹੀ ਵਧੀਆ ਫੈਬਰਿਕ ਹੈ, ਬੇਝਿਜਕ ਹੋ ਕੇ ਲੈ ਸਕਦੇ ਹੋ। ਤੇ ਦੂਸਰਾ, ਜਦੋਂ ਵੀ ਆਰਡਰ ਪਲੇਸ ਕਰਨਾ ਤਾਂ ਆਪਣਾ ਫੁੱਲ ਐਡਰੈਸ ਲਿਖਿਆ ਕਰੋ ਜੀ, ਆਪਣਾ ਨਾਮ, ਅਨਮੈਰਿਡ ਹੋ ਤਾਂ ਆਪਣੇ ਫਾਦਰ ਸਾਹਿਬ ਦਾ ਨਾਮ, ਜੇਕਰ ਮੈਰਿਡ ਹੋ ਤਾਂ ਆਪਣੇ ਹਸਬੈਂਡ ਦਾ ਨਾਮ, ਪਿੰਡ ਸ਼ਹਿਰ ਜਿੱਥੇ ਵੀ ਰਹਿੰਦੇ ਹੋ, ਪਿੰਨ ਕੋਡ, ਜ਼ਿਲ੍ਹਾ, ਤਹਿਸੀਲ, ਦੋ ਕੰਟੈਕਟ ਨੰਬਰ, ਇਹ ਸਾਰਾ ਐਡਰੈਸ ਦੇ ਵਿੱਚ ਲਿਖਣਾ ਲਾਜ਼ਮੀ ਹੈ ਜੀ। ਤੇ ਦੂਸਰਾ, ਜਦੋਂ ਤੁਹਾਨੂੰ ਪਾਰਸਲ ਮਿਲਦਾ ਤਾਂ ਪਾਰਸਲ ਦੀ ਓਪਨਿੰਗ ਵੀਡੀਓ ਜ਼ਰੂਰ ਬਣਾ ਲਿਆ ਕਰੋ। ਕਈ ਭੈਣਾਂ ਪਾਰਸਲ ਦੀ ਓਪਨਿੰਗ ਵੀਡੀਓ ਨਹੀਂ ਬਣਾਉਂਦੀਆਂ। ਜੇਕਰ ਵੀਡੀਓ ਤੁਹਾਡੇ ਕੋਲ ਪ੍ਰੂਫ ਹੋਊਗੀ, ਕੋਈ ਵੀ ਤੁਹਾਡੇ ਸੂਟ ਦੇ ਵਿੱਚ ਕੋਈ ਡਿਫੈਕਟ ਨਿਕਲਦਾ, ਵੈਸੇ ਹੁੰਦਾ ਨਹੀਂ ਕਿਉਂਕਿ ਮੈਂ ਹਰ ਇੱਕ ਸੂਟ ਤੁਹਾਨੂੰ ਓਪਨ ਕਰਕੇ ਦਿਖਾਉਂਦੀ ਹਾਂ ਪ੍ਰੋਪਰ, ਫਿਰ ਵੀ ਬਾਈ ਚਾਂਸ ਕੋਈ ਥੋੜ੍ਹਾ ਬਹੁਤ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਕੋਲ ਪ੍ਰੂਫ ਹੋਣਾ ਲਾਜ਼ਮੀ ਹੈ। ਇਸ ਦੇ ਲਈ ਪਾਰਸਲ ਦੀ ਓਪਨਿੰਗ ਵੀਡੀਓ ਜ਼ਰੂਰ ਬਣਾਓ ਜੀ। ਓਕੇ ਜੀ, ਨੈਕਸਟ ਟਾਈਮ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਔਰ ਸਿਲਾਈ ਕਢਾਈ, ਸੌਰੀ, ਕਢਾਈ ਦੇ ਡਿਜ਼ਾਈਨਾਂ ਦੇ ਲਈ ਸਾਰੇ ਲੇਟੈਸਟ ਡਿਜ਼ਾਈਨ ਉਸ ਚੈਨਲ ਦੇ ਉੱਪਰ ਆਪਾਂ ਅਪਲੋਡ ਕਰਦੇ ਹਾਂ। ਆਪਣਾ ਨਵਾਂ ਚੈਨਲ ਹੈ ਜੀ Virsa silai kadhai, ਜਿਸ ਦਾ ਕਿ ਡਿਸਕ੍ਰਿਪਸ਼ਨ ਆਪਾਂ ਨੇ ਲਿੰਕ ਦੇ ਵਿੱਚ ਦਿੱਤਾ ਹੋਇਆ। ਤੁਸੀਂ ਜਾ ਕੇ ਡਿਸਕ੍ਰਿਪਸ਼ਨ ਲਿੰਕ ਦੇ ਵਿੱਚੋਂ ਆਪਣਾ ਪੂਰਾ, ਸੌਰੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ Virsa silai kadhai ਚੈਨਲ ਦਾ ਜੋ ਲਿੰਕ ਹੈ ਉਸ ਤੇ ਕਲਿੱਕ ਕਰਕੇ ਜੁਆਇਨ ਹੋ ਸਕਦੇ ਹੋ ਔਰ ਉਸ ਨੂੰ ਵੀ ਸਬਸਕ੍ਰਾਈਬ ਕਰੋ ਤੇ ਦਾ ਕਲਾਸਿਕ ਕਲੈਕਸ਼ਨ ਚੈਨਲ ਜਿੰਨਾ ਹੀ ਉਸ ਨੂੰ ਵੀ ਪਿਆਰ ਦਿਓ ਜੀ। ਧੰਨਵਾਦ।